ਸੰਗਰੂਰ ਜ਼ਿਲ੍ਹੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਹੋਈਆਂ ਮੌਤਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਬੀਤੇ ਦਿਨੀ ਇਸ ਨੂੰ ਲੈ ਕੇ ਅੱਠ ਮੌਤਾਂ ਦਾ ਅੰਕੜਾ ਸੀ, ਪਰ ਹੁਣ ਇਸ ਦੇ ਵਿੱਚ ਪੰਜ ਹੋਰ ਮੌਤਾਂ ਹੋ ਗਈਆਂ ਦੱਸੀਆਂ ਜਾ ਰਹੀਆਂ ਨੇ ਤੇ ਜਿਸ ਦੇ ਨਾਲ ਅੰਕੜਾ ਵੱਧ ਕੇ ਤੇਰਾਂ ਹੋ ਗਿਆ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਲਗਾਤਾਰ ਜ਼ਹਿਰੀਲੀ ਸ਼ਰਾਬ ਦੇ ਨਾਲ ਹੋਈਆਂ ਮੌਤਾਂ ਦਾ ਸਿਲਸਿਲਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਲਗਭਗ ਖਾਸ ਕਰਕੇ ਦਿੜਬਾ ਹਲਕੇ ਦੇ ਵਿੱਚ ਲਗਾਤਾਰ ਜਾਰੀ ਸੀ ਤੇ ਅੱਠ ਮੌਤਾਂ ਦਾ ਅੰਕੜਾ ਬੀਤੇ ਕੱਲ ਦੱਸਿਆ ਜਾ ਰਿਹਾ ਸੀ, ਪਰ ਅੱਜ ਇਸ ਦੇ ਵਿੱਚ ਵਾਧਾ ਹੋਇਆ ਪੰਜ ਮੌਤਾਂ ਦਾ ਤੇ ਜਿਸ ਦੇ ਨਾਲ ਅੰਕੜਾ ਤੇਰਾਂ ਹੋ ਗਿਆ, ਜਿਸ ਦੀ ਪੁਸ਼ਟੀ ਸਿਵਲ ਸਰਜਨ ਸੰਗਰੂਰ ਦੇ ਕਿਰਪਾਲ ਸਿੰਘ ਦੇ ਵੱਲੋਂ ਕਰ ਦਿੱਤੀ ਗਈ ਹੈ। ਉਹਨਾਂ ਨੇ ਦੱਸਿਆ ਕਿ ਇਸ ਦੇ ਵਿੱਚ ਹੁਣ ਤੱਕ ਕੁੱਲ ਤੇਰਾਂ ਮੌਤਾਂ ਹੋ ਚੁੱਕੀਆਂ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਲਗਾਤਾਰ ਇਹ ਸਿਲਸਿਲਾ ਜਾਰੀ ਹੈ ਤੇ ਬਹੁਤ ਸਾਰੇ ਲੋਕ ਜਿਹੜੇ ਹਸਪਤਾਲਾਂ ਦੇ ਵਿੱਚ, ਖਾਸ ਕਰਕੇ ਰਜਿੰਦਰਾ ਹਸਪਤਾਲ ਦੇ ਵਿੱਚ ਅਤੇ ਸੰਗਰੂਰ ਦੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਭਰਤੀ ਵੀ ਦੱਸੇ ਜਾ ਰਹੇ ਨੇ। ਤਾਂ ਕੀ ਕੁਝ ਕਹਿਣਾ ਹੈ ਸਿਵਲ ਸਰਜਨ ਸੰਗਰੂਰ ਦਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਦੇਖੋ ਜੀ, ਆਮ ਅਫਵਾਹਾਂ ਤੇ ਮੈਂ ਆਮ ਲੋਕਾਂ ਨੂੰ ਬੇਨਤੀ ਕਰੂੰਗਾ ਵੀ ਉਹ 'ਤੇ ਅਫਵਾਹਾਂ ਤੇ ਜਿਹੜਾ ਹੈਗਾ ਭਰੋਸਾ ਨਹੀਂ ਕਰਨਾ ਚਾਹੀਦਾ ਹੈਗਾ। ਜਿਹੜੀ ਡੈਥ ਹੁੰਦੀ ਹੈਗੀ, ਡੈਥ ਤਾਂ ਕੀ ਇੱਕ ਤਰ੍ਹਾਂ ਜਿਹੜਾ ਹੈਗਾ ਕਿ ਜੀਵਨ ਦਾ ਅੰਤ ਮੰਨਿਆ ਜਾਂਦਾ ਹੈਗਾ। ਜੇ ਉਹਨੂੰ ਦੇਖਿਆ ਜਾਵੇ, ਆਮ ਤੌਰ 'ਤੇ ਡੈਥ ਹੁੰਦੀਆਂ ਨੇਗੀਆਂ, ਉਹ ਜਿਹੜਾ ਕੋਈ ਪੇਸ਼ੈਂਟ ਕੋਈ ਕੋਮੋਰਬਿਡਿਟੀ, ਜਿਸ ਤਰ੍ਹਾਂ ਕੋਈ ਬਲੱਡ ਪ੍ਰੈਸ਼ਰ ਹੈ, ਸ਼ੂਗਰ ਹੈ, ਹਾਰਟ ਅਟੈਕ ਆ ਗਿਆ, ਐਕਸੀਡੈਂਟ ਹੋ ਗਿਆ ਜਾਂ ਕੋਈ ਜਣੇਪੇ ਦੌਰਾਨ ਡੈਥ ਹੋ ਗਈ, ਉਹ ਜਿਹੜੀਆਂ ਡੈਥ ਨੇਗੀਆਂ ਉਹਨਾਂ ਨੂੰ ਇਸ ਚੀਜ਼ ਦੇ ਨਾਲ ਨਾ ਜੋੜਿਆ ਜਾਵੇ। ਜੋ ਪ੍ਰੋਪਰ ਡੈਥ ਦੀ ਵੈਰੀਫਿਕੇਸ਼ਨ ਹੁੰਦੀ ਹੈ ਜਾਂ ਔਥੈਂਟੀਕੇਸ਼ਨ ਹੁੰਦੀ ਹੈਗੀ, ਉਹ ਤਦ ਹੁੰਦੀ ਹੈ ਜਦੋਂ ਉਹਦਾ ਪੋਸਟਮਾਰਟਮ ਹੁੰਦਾ ਹੈਗਾ। ਪੋਸਟਮਾਰਟਮ ਹੋ ਕੇ ਉਹਦਾ ਜਿਹੜਾ ਵਿਸਰਾ ਹੈਗਾ ਉਹ ਖਰੜ ਮੋਹਾਲੀ ਲੈਬ ਵਿਖੇ ਭੇਜਿਆ ਜਾਂਦਾ ਹੈਗਾ। ਉੱਥੋਂ ਫਿਰ ਮੌਤ ਦੇ ਅਸਲ ਕਾਰਨਾਂ ਦਾ ਜਿਹੜਾ ਹੈਗਾ ਪਤਾ ਲੱਗਦਾ ਹੈਗਾ ਅਤੇ ਜਿਸ ਨੂੰ ਜਿਹੜੀ ਮਾਨਯੋਗ ਕੋਰਟ ਹੈ ਉਹ ਵੀ ਮੰਨਦੀ ਹੈਗੀ ਅਤੇ ਕੋਰਟ ਦੇ ਵਿੱਚ ਵੀ ਉਹੀ ਕਾਰਨ ਮੰਨਿਆ ਜਾਂਦਾ ਹੈਗਾ ਜੋ ਡਾਕਟਰ ਵਿਸਰਾ ਰਿਪੋਰਟ ਦੇਖ ਕੇ ਦਿੰਦੇ ਹਨ। ਤੇਰਾਂ ਡੈਥ ਮੈਂ ਆਪ ਨੂੰ ਦੱਸਿਆ ਵੀ ਹੋ ਚੁੱਕੀ ਨੇ। ਸੰਗਰੂਰ ਦੇ ਵਿੱਚ ਜਿਹੜੇ ਸੱਤ ਮਰੀਜ਼ ਨੇ ਉਹ ਸਾਡੇ ਕੋਲ ਇਲਾਜ ਚੱਲ ਰਿਹਾ ਅਤੇ ਨੌ ਮਰੀਜ਼ਾਂ ਦਾ ਇਲਾਜ ਹੈ ਜਿਹੜਾ ਹੈਗਾ ਉਹ ਰਜਿੰਦਰਾ ਹਸਪਤਾਲ ਪਟਿਆਲੇ ਚੱਲ ਰਿਹਾ।